ਆਪਣੀ ਪ੍ਰਮੋਸ਼ਨ ਨੂੰ ਲੈ ਕੇ ਆਬਕਾਰੀ ਤੇ ਕਰ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਅੱਜ ਦੂਜੇ ਦਿਨ ਵੀ ਰੱਖੀ ਕਲਮ ਛੋੜ ਹੜਤਾਲ ਅਤੇ ਕੀਤੀ ਗਈ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ। ਵੀਰਵਾਰ ਨੂੰ ਇੱਕ ਵਜੇ ਦੇ ਲਗਭਗ ਮੁਲਾਜ਼ਮ ਆਗੂ ਨੇ ਬੋਲਦਿਆਂ ਕਿਹਾ ਕਿ ਸਾਡੀਆਂ ਪ੍ਰਮੋਸ਼ਨ ਲੰਬੇ ਸਮੇਂ ਤੋਂ ਲਮਕ ਰਹੀਆਂ ਹਨ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਦੋ ਦਿਨਾਂ ਦੀ ਕਲਮ ਛੋੜ ਹੜਤਾਲ ਕੀਤੀ ਸੀ ਤੇ ਉਹਨਾਂ ਕਿਹਾ ਕਿ ਗਿਆਰਾਂ ਤਰੀਕ ਨੂੰ ਉਹਨਾਂ ਵੱਲੋਂ ਪਟਿਆਲਾ ਵਿਖੇ ਆਬਕਾਰੀ ਤੇ ਕਰ ਵਿਭਾਗ ਦੇ ਮੁੱਖ ਦਫ਼ਤਰ ਦਾ ਘਿਰਾਓ ਕੀਤਾ ਜਾ ਰਿਹਾ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਮੁਲਾਜ਼ਮ ਉੱਥੇ ਸ਼ਾਮਲ ਹੋਣਗੇ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਆਬਕਾਰੀ ਤੇ ਕਰ ਵਿਭਾਗ ਦੇ ਦਫ਼ਤਰ ਦੇ ਬਾਹਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਮੁਲਾਜ਼ਮਾਂ ਵੱਲੋਂ ਆਪਣੀ ਮੰਗ ਨੂੰ ਲੈ ਕੇ ਇੱਥੇ ਆਪਣਾ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਮੁਰਦਾਬਾਦ, ਮੁਰਦਾਬਾਦ! ਆਬਕਾਰੀ ਤੇ ਕਰ ਕਮਿਸ਼ਨਰ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮਿਨਿਸਟਰੀਅਲ ਸਟਾਫ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਜੀ, ਕੀ ਨਾਮ ਹੈ?
ਅ, ਮੇਰਾ ਨਾਮ ਗੁਰਕਿਰਨਦੀਪ ਸਿੰਘ ਹੈ ਜੀ। ਮੈਂ ਬਤੌਰ ਸੁਪਰਡੈਂਟ ਐਕਸਾਈਜ਼ ਟੈਕਸੇਸ਼ਨ ਡਿਪਾਰਟਮੈਂਟ 'ਚ ਕੰਮ ਕਰ ਰਿਹਾ ਹੈਗਾ ਤੇ ਇਸ ਟਾਈਮ ਮੈਂ ਪੀਐਸਐਮਯੂ ਦੇ ਫੁੱਟ ਸੋਲਜਰ ਹਾਂ। ਤੇ ਅਸੀਂ ਅੱਜ ਆਪਦੀ ਜਿਹੜੀ ਸਾਡੂ ਸਾਡੀ ਜਥੇਬੰਦੀ ਨੇ ਸਾਨੂੰ ਨਿਰਦੇਸ਼ ਦਿੱਤਾ ਸੀ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਅੱਜ ਦੂਜੇ ਦਿਨ ਕਲਮ ਛੋੜ ਹੜਤਾਲ ਤੇ ਇੱਥੇ ਬੈਠੇ ਹਾਂ।
ਮਾਮਲਾ ਕੀ ਹੈ?
ਮਾਮਲਾ ਸਰ ਇਹ ਹੈ ਜੀ, ਮਾਮਲਾ ਕਾਫੀ ਗੰਭੀਰ ਹੀ ਮੰਨੋ ਸਾਡੇ ਵਾਸਤੇ ਤਾਂ ਵੀ ਸਾਡੀਆਂ ਜਿਹੜੇ ਪ੍ਰਮੋਸ਼ਨਾਂ ਉਹ ਬੜੀਆਂ ਮਤਲਬ ਬੇਲੋੜੀਆਂ ਦੇ- ਹੋ ਰਹੀਆਂ ਹੈਗੀਆਂ, ਜਿਹਦੇ ਨਾਲ ਕਿ ਸਾਰੇ ਮੁਲਾਜ਼ਮਾਂ 'ਚ ਇੱਕ ਤਾਂ ਨਿਰਾਸ਼ਾਜਨਕ ਮਾਹੌਲ ਬਣ ਰਿਹਾ ਹੈਗਾ ਤੇ ਜਿਹੜਾ ਉਤਸ਼ਾਹ ਦੀ ਕਮੀ ਪਾਈ ਜਾ ਰਹੀ ਹੈ। ਦੂਸਰਾ, ਜਿਹੜੇ ਸਾਡੇ ਕੁਝ ਬੰਦੇ ਆ ਜਿਨ੍ਹਾਂ ਦਾ ਡਿਊ ਸੀਗਾ, ਉਹਨਾਂ ਨਾਲ ਸੋਸ਼ਲ ਅਨਜਸਟਿਸ ਕਰਦੇ ਹੋਏ ਉਹ ਵਿਦਆਊਟ ਮਤਲਬ ਪ੍ਰਮੋਸ਼ਨ ਉਹਨਾਂ ਨੂੰ ਰਿਟਾਇਰਮੈਂਟ ਦੇ ਦਿੱਤੀ ਗਈ ਹੈ। ਤੇ ਜਿਹੜੇ ਬੰਦੇ ਸਾਡੇ ਕੁਝ ਹੋਰ ਨੇ, ਉਹਨਾਂ ਦੀ ਪ੍ਰਮੋਸ਼ਨ, ਸੌਰੀ, ਰਿਟਾਇਰਮੈਂਟ ਨੇੜੇ ਆ ਤੇ ਬਟ ਉਹਨਾਂ ਨੂੰ ਵੀ ਮੈਨੂੰ- ਸਾਨੂੰ ਲੱਗ ਨਹੀਂ ਰਿਹਾ ਕੋਈ ਕਿਸੇ ਕਿਸਮ ਦਾ ਕੋਈ ਪੋਜ਼ਿਟਿਵ ਚੀਜ਼ ਵੀ ਛੇਤੀ ਉਹਨਾਂ ਦੀ ਪ੍ਰਮੋਸ਼ਨ ਹੋ ਜਾਊਗੀ। ਜਿਵੇਂ ਸਾਡੇ ਪ੍ਰਧਾਨ ਜੀ ਨੇ ਸੁਰਜੀਤ ਕਿੱਪਲ ਜੀ, ਇਹਨਾਂ ਦੀ ਦੋ ਤਿੰਨ ਮਹੀਨਿਆਂ ਬਾਅਦ ਇਹਨਾਂ ਦੀ ਰਿਟਾਇਰਮੈਂਟ ਆ, ਇਹ ਤਾਂ ਆਸ ਹੀ ਛੱਡੀ ਬੈਠੇ ਆ। ਸਾਡੇ ਰਜਿੰਦਰ ਜੀ ਨੇ, ਇਹਨਾਂ ਦੀ ਪ੍ਰਮੋਸ਼ਨ ਨੇੜੇ ਆ। ਐ ਇਸੇ ਤਰੀਕੇ ਨਾਲ ਸਾਡੇ ਪੰਜਾਬ 'ਚ ਹੋਰ ਵੀ ਸਾਥੀ ਆ ਜਿਨ੍ਹਾਂ ਦੀ ਰਿਟਾਇਰਮੈਂਟ ਨੇੜੇ ਆ ਤੇ ਜਸਟ ਉਹ ਸਿਰਫ ਇੱਕ ਆਸ ਸੀ ਸਾਨੂੰ ਇੱਕ ਪ੍ਰਮੋਸ਼ਨ ਮਿਲ ਜੇ ਤਾਂ ਕਿ ਅਸੀਂ ਆਪਦੇ ਅੱਗੇ ਪਰਿਵਾਰ 'ਚ, ਆਪਦੇ ਸਮਾਜ 'ਚ ਸਿਰ ਉੱਚਾ ਕਰਕੇ ਬੈਠ ਸਕੀਏ।
ਅਗਲਾ ਕੀ ਐਕਸ਼ਨ ਹੈ?
ਅਗਲਾ ਐਕਸ਼ਨ ਦੇਖੋ ਜੀ, ਇੱਕ ਵਾਰ ਤਾਂ ਜਿਹੜਾ ਸਾਡਾ ਗਿਆਰਾਂ ਤਰੀਕ ਦਾ ਰੱਖਿਆ ਹੋਇਆ ਮੁੱਖ ਦਫ਼ਤਰ ਦਾ ਘਿਰਾਓ, ਬਟ ਇਹ ਵੀ ਹੈ ਵੀ ਨਵੀਂ ਤਜਵੀਜ਼ ਵਾਸਤੇ ਮੀਟਿੰਗ ਹੋਊਗੀ, ਉਹਦੇ ਚ ਨਵੀਂ ਤਜਵੀਜ਼ਾਂ ਵੀ ਆ ਰਹੀਆਂ। ਜਿਵੇਂ ਮੁੱਖ ਮੰਤਰੀ ਸਾਹਿਬ ਇੱਥੇ ਆ ਰਹੇ ਆ, ਹੋ ਸਕਦਾ ਅਸੀਂ ਚੇਂਜ ਕਰੀਏ, ਹੋ ਸਕਦਾ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰੀਏ ਜਾਂ ਜਿਵੇਂ ਵੀ ਸਾਡੀ ਜਥੇਬੰਦੀ ਦਾ ਲੱਗਿਆ ਉਸ ਹਿਸਾਬ ਨਾਲ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਟ੍ਰੇਡ ਐਸੋਸੀਏਸ਼ਨ ਨੂੰ ਮਿਲਣ ਆ ਰਹੇ ਆ। ਟ੍ਰੇਡ ਐਸੋਸੀਏਸ਼ਨ ਨਾਲ ਵਾਹ ਕਿਹਦਾ ਪੈਣਾ? ਸਾਡਾ ਮਿਨਿਸਟਰ ਕੰਮ ਦਾ ਪੈਣਾ ਸਾਡੇ ਡਿਪਾਰਟਮੈਂਟ ਦੇ ਦਾ। ਹਾਂ, ਇੱਕ ਵਾਰ ਸੁਖਾਵਾਂ ਮਾਹੌਲ ਤਾਂ ਫੇਰ ਹੀ ਬਣੂਗਾ ਜੇ ਸਾਡੀਆਂ ਵੀ ਵਿੱਚ ਬਰਾਬਰ ਮੰਗਾਂ ਸੁਣੀਆਂ ਜਾਣ। ਅਸੀਂ ਵੀ ਤਾਂ ਇੱਕ ਤਰੀਕੇ ਦੇ ਵੋਟਰ ਤਾਂ ਹੈ ਹੀ ਨਾ, ਸਾਡਾ ਵੀ ਐਟਲੀਸਟ ਸੁਣਿਆ ਜਾਵੇ। ਵੋਟਰ ਵੀ ਹਾਂ ਅਸੀਂ, ਮਸ਼ੀਨਰੀ ਦਾ ਪਾਰਟ ਵੀ ਹਾਂ। ਜੇ ਅਸੀਂ ਅਗਰੀਵ ਫੀਲ ਕਰ ਰਹੇ ਹਾਂ, ਸਾਡੇ ਅਗਰੀਵ ਦਾ ਈਵਨ ਕਿ ਮਤਲਬ ਕਿ ਡੈਮੋਕ੍ਰੇਸੀ 'ਚ ਇਹ ਹੁੰਦਾ ਵੀ ਤੁਹਾਡਾ ਸੁਣਨ ਦਾ ਅਧਿਕਾਰ ਹੁੰਦਾ। ਸਾਡਾ ਤਾਂ ਸੁਣਿਆ ਹੀ ਨਹੀਂ ਜਾ ਰਿਹਾ ਸਾਨੂੰ, ਨਾ ਸਾਨੂੰ ਟੀਸੀ ਸਰ ਸੁਣ ਰਿਹਾ ਸਾਨੂੰ, ਸਾਡੇ ਨਾ ਸਾਨੂੰ ਵਿੱਤ ਮੰਤਰੀ ਸਾਹਿਬ ਸੁਣ ਰਿਹਾ, ਨਾ ਸਾਨੂੰ ਸਾਡੇ ਸੀਐਮ ਸਾਹਿਬ ਸੁਣ ਰਹੇ ਆ। ਐਟਲੀਸਟ ਸਾਨੂੰ ਸੁਣਨ ਤਾਂ ਸਹੀ, ਸਾਡੇ ਪ੍ਰੋਬਲਮ ਸੁਣਨ। ਜੇ ਜਾਇਜ਼ ਲੱਗਦੇ ਆ, ਅਸੀਂ ਆਪ ਕਨਵਿੰਸ ਕਰਾਂਗੇ, ਜਾਇਜ਼ ਲੱਗਦੇ ਤਾਂ ਮੰਨਣ।
ਹਾਂਜੀ, ਕੀ ਕੀ ਡਿਮਾਂਡਸ ਨੇ ਤੁਹਾਡੇ?
ਸਾਡੀਆਂ ਡਿਮਾਂਡਸ ਕਾਫੀ ਨੇ ਜੀ। ਪ੍ਰਮੋਸ਼ਨ ਤੁਹਾਨੂੰ ਦੱਸ ਹੀ ਦਿੱਤੀ। ਇੱਕ ਸਾਡਾ ਸਟੈਨੋ ਦਾ ਟਾਈਪਿਸਟ ਦਾ ਟੈਸਟ ਹੁੰਦਾ ਹੈਗਾ, ਉਹ ਇੱਕ ਤਰੀਕੇ ਦਾ ਅਨਨੈਸੈਸਰੀ ਟੈਸਟ ਹੈ। ਉਹ ਮਤਲਬ ਕਿ ਨਾ ਤਾਂ ਕਲੀਅਰ ਹੁੰਦਾ। ਜਦੋਂ ਸਰਕਾਰ ਬਜਟ ਦਿੰਦੀ ਹੈ, ਉਹਦੇ ਨਾਲ ਕੋਈ ਇਕਨੋਮਿਕ ਲਾਸ ਵੀ ਨਹੀਂ ਹੁੰਦਾ। ਜੇ ਉਹ ਪ੍ਰਮੋਟ ਕਰਦੇ ਨੇ ਸੀਨੀਅਰਟੀ ਬੇਸ ਤੇ, ਤਾਂ ਉਹ ਵੀ ਇੱਕ ਤਰੀਕੇ ਦਾ ਬਹੁਤ ਵਧੀਆ ਕਦਮ ਮੰਨਿਆ ਜਾਊਗਾ ਸਰਕਾਰ ਦਾ। ਤੇ ਦੂਸਰਾ ਸਾਡਾ ਇਹ ਵੀ ਹੈ, ਉਹ ਸਾਡੀ ਮਾਂ ਜਥੇਬੰਦੀ ਨੇ ਵੀ ਮੰਗ ਉਠਾਈ ਹੋਈ ਹੈ ਅ, ਪੁਰਾਣੀ ਪੈਨਸ਼ਨ ਦੀ, ਤੇ ਹੁਣ ਵੀ ਵਿਧਾਨ ਸਭਾ 'ਚ ਹੀ ਮਸਲਾ ਉੱਠਿਆ ਹੈਗਾ। ਸਾਨੂੰ ਵੀ ਇਹ ਹੈ ਵੀ ਜਿਹੜਾ ਹੋਵੇ ਉਹ ਪੁਰਾਣੀ ਪੈਨਸ਼ਨ ਦਾ ਬਣੇ, ਤਾਂ ਜਿਹੜੇ ਬੱਚੇ ਆ ਰਹੇ ਉਹਨਾਂ ਦਾ ਵੀ ਬੁਢਾਪਾ ਜਿਹੜਾ ਸੁਰੱਖਿਅਤ ਰਹੇ, ਸਾਡਾ ਵੀ ਸੁਰੱਖਿਅਤ ਰਹੇ। ਇਸ ਤੋਂ ਇਲਾਵਾ ਜਿਹੜੀ ਸਾਡੀ ਇੱਕ ਹੋਰ ਮੰਗ ਆ ਵੀ ਸਾਡਾ ਕਮਾਲ ਇਹ ਹੋਈ ਪਈ ਹੈ ਸਾਡੇ ਡਿਪਾਰਟਮੈਂਟ 'ਚ ਵੀ ਸਾਡੇ ਉਸ ਟਾਈਮ ਦੇ ਜਿਹੜੇ ਮੰਤਰੀ ਇੰਚਾਰਜ ਸੀ ਤੇ ਸਾਡੇ ਸੀਐਮ ਸਾਹਿਬ, ਜਿਨ੍ਹਾਂ ਕੋਲ ਸਾਡਾ ਡਿਪਾਰਟਮੈਂਟ ਸੀ, ਉਹਨਾਂ ਨੇ ਸਾਡਾ ਕਲੈਰੀਕਲ ਤੋਂ, ਮਿਨਿਸਟਰ ਕੇਡਰ ਤੋਂ superintendent, senior scale stenographer, senior ਸਹਾਇਕ ਆਦਿ ਅ- ਪੋਸਟਾਂ ਤੋਂ ਈਟੀਓ ਦਾ ਪੋਸਟ ਦਸ ਪਰਸੈਂਟ ਅਲਾਉ ਕਰਤਾ ਸੀਗਾ। ਉਸ ਤੋਂ ਬਾਅਦ ਵੀ, ਅਲਾਉ ਹੋਣ ਤੋਂ ਬਾਅਦ ਵੀ ਤਿੰਨ ਚਾਰ ਸਾਲ ਹੋ ਚੁੱਕੇ ਅੱਜ, ਉਹ ਹਾਲੇ ਤੱਕ ਮਤਲਬ ਕਿ ਅਪਰੂਵ ਨਹੀਂ ਕੀਤਾ ਗਿਆ। ਉਹ ਨਹੀਂ ਪਤਾ ਬਿਊਰੋਕਰੈਟਿਕ ਹਰਡਲ ਹੈ ਕੀ ਹੈ। ਇਹ ਪਹਿਲੀ ਵਾਰ ਹੋ ਰਿਹਾ ਉਹ ਮਿਲਾ ਦਾ ਕਿਸੇ ਪਾਸੇ ਵੀ ਕੈਬਨਿਟ ਨੇ ਤਾਂ ਅਪਰੂਵ ਕਰ ਰੱਖਿਆ ਹੈਗਾ, ਮੁੱਖ ਮੰਤਰੀ ਇੰਚਾਰਜ ਨੇ ਅਪਰੂਵ ਕਰ ਰੱਖਿਆ, ਬਟ ਹੇਠਾਂ ਹਾਲੇ ਤੱਕ ਚਾਰ ਸਾਲਾਂ 'ਚ ਇੱਕ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ ਹੈਗਾ। ਉਹ ਸਾਡੇ ਮਤਲਬ ਇੱਕ ਬਹੁਤ ਵੱਡੀ ਮੰਗ ਆ। ਇਸ ਤੋਂ ਇਲਾਵਾ ਸਾਡੀ ਜਿਹੜੀ ਮੰਗਾਂ ਇਹ ਵੀ ਨੇ ਵੀ ਸਾਡੇ ਜਿਹੜੇ ਜੂਨੀਅਰ ਸਹਾਇਕ ਬਣਾਉਣ ਵਾਲੇ ਆ, ਉਹ ਕੁਝ ਵੀ ਨਹੀਂ ਹੁੰਦਾ ਕੰਮ, ਛੋਟਾ ਜਿਹਾ ਕੰਮ ਹੁੰਦਾ, ਉਹ ਵੀ ਸਾਡੇ ਜਿਹੜੇ ਸੋਲਾਂ ਬੈਚ ਦੇ ਬੱਚੇ ਬੈਠੇ ਨੇ, ਇਹ ਬੈਠੇ ਦੇਖੀ ਜਾਂਦੇ ਨੇ, ਇਹਨਾਂ ਦਾ ਨਹੀਂ ਹੋ ਰਿਹਾ। ਈਵਨ ਕਿ ਸੀਨੀਅਰਟੀ ਲਿਸਟਾਂ ਤੱਕ ਫਾਈਨਲਾਈਜ਼ ਨਹੀਂ ਹੋ ਪਾਈਆਂ ਹੈਗੀਆਂ। ਸਾਡੀਆਂ ਇਹ ਮੰਗਾਂ, ਹੋਰ ਵੀ ਮੰਗਾਂ ਨੇ, ਬਟ ਉਹ ਅ, ਜਦੋਂ ਮੀਟਿੰਗ ਹੋਊਗੀ ਅਸੀਂ ਉਸ ਵਿੱਚ ਡਿਸਕਸ ਕਰ ਲਾਂਗੇ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕੀ ਮਾਮਲਾ?
ਮੇਰਾ ਨਾਮ ਸਰਜੀਤ ਸਿੰਘ ਖਿੱਪਲ, ਪੀਐਸਐਮਯੂ ਦਾ ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ ਤੇ ਅਬਕਾਰੀ ਤੇ ਕਰ ਵਿਭਾਗ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਆ ਜੀ ਮੈਂ। ਸਾਡੀਆਂ ਪ੍ਰਮੋਸ਼ਨਾਂ ਨਾ ਪਿਛਲੇ ਦੋ ਢਾਈ ਸਾਲ ਤੋਂ ਪੈਂਡਿੰਗ ਨੇ, ਜਿਹਦੇ ਵਿੱਚ ਈਟੀਓ, ਕਲੈਰੀਕਲ ਸਟਾਫ ਤੋਂ ਈਟੀਓ ਦਾ ਕੋਟਾ ਸਾਡਾ ਬਹਾਲ ਕੀਤਾ ਹੋਇਆ ਸਰਕਾਰ ਨੇ, ਮੰਨਿਆ ਹੋਇਆ ਆਪਣੇ ਆਪ, ਉਹ ਨਹੀਂ ਸਾਡਾ ਬਹਾਲ ਕਰ ਰਹੇ। ਗ੍ਰੇਡ ਵਨ ਦੀਆਂ ਪੋਸਟਾਂ ਸਾਡੀਆਂ ਪਿਛਲੇ ਕਾਫੀ ਸਮੇਂ ਤੋਂ ਅ, ਲੰਬਿਤ ਪਈਆਂ, ਉਹ ਨਹੀਂ ਪ੍ਰਮੋਟ ਕਰ ਰਹੇ। ਅ, ਸਾਡੇ ਜੂਨੀਅਰ ਸਹਾਇਕਾਂ ਦਾ ਰਿਕਾਰਡ ਗਿਆ ਹੋਇਆ ਹੈ ਸੀਨੀਅਰ ਸਹਾਇਕ ਵਾਸਤੇ, ਉਹ ਪੈਂਡਿੰਗ ਪਿਆ ਹੈਗਾ। ਅਕਾਊਂਟੈਂਟਾਂ ਦਾ ਸਾਡਾ ਰਿਕਾਰਡ ਪ੍ਰਮੋਸ਼ਨ ਵਾਸਤੇ ਗਿਆ ਹੋਇਆ ਹੈਗਾ ਸੀਨੀਅਰ ਜੂਨੀਅਰ ਸਹਾਇਕ ਤੋਂ, ਉਹ ਅਜੇ ਤੱਕ ਸਾਡਾ ਪੈਂਡਿੰਗ ਹੈ। ਇਸ ਦੇ ਸੰਬੰਧ ਵਿੱਚ ਅਸੀਂ ਕੱਲ੍ਹ ਤੋਂ ਕਲਮ ਛੋੜ ਹੜਤਾਲ ਤੇ ਹਾਂ।
ਅਹ ਕਿੰਨੀ ਦੇਰ ਚੱਲੂਗੀ ਇਹ?
ਇਹ ਅੱਜ ਦਾ ਦਿਨ ਹੀ ਹੈ। ਸੋਮਵਾਰ ਸਾਡਾ ਅਮ, ਹੈਗਾ ਸਾਡੇ ਮੁੱਖ ਦਫ਼ਤਰ ਦਾ ਪਟਿਆਲਾ ਦਾ ਘਿਰਾਓ ਹੈਗਾ।
ਉੱਥੋਂ ਦੇਖੋ, ਅ, ਜੇ ਤਾਂ ਸਾਡੀ ਕੋਈ ਗੱਲਬਾਤ ਸਾ- ਅਫਸਰ ਸਾਹਿਬ ਬਈ ਸੁਣਦੀ ਹੈ ਤਾਂ ਠੀਕ ਹੈ, ਨਹੀਂ ਅਗਲਾ ਐਕਸ਼ਨ ਜੋ ਵੀ ਸਾਨੂੰ ਜ਼ਿਲ੍ਹਾ ਸੌਰੀ ਸੂਬਾ ਬਾਡੀ ਦੇਊਗੀ, ਉਹਨੂੰ ਇਨਮੇਲ ਲਾਗੂ ਕੀਤਾ ਜਾਵੇਗਾ।
ਕਿੰਨੇ ਦਿਨ ਦਾ ਪ੍ਰੋਗਰਾਮ ਸੀ?
ਇਹ ਦੋ ਦਿਨ ਦਾ ਸੀ ਇਹ ਕਲਮ ਛੋੜ ਹੜਤਾਲ ਦਾ। ਅ, ਉਸ ਤੋਂ ਬਾਅਦ ਦੇਖੋ ਸਾਨੂੰ ਸੂਬਾ ਬਾਡੀ ਕੀ ਹਦਾਇਤ ਦਿੰਦੀ ਹੈ। ਸੋਮਵਾਰ ਸਾਡਾ ਹੈੱਡ ਆਫਿਸ ਪਟਿਆਲੇ ਦਾ ਘਿਰਾਓ ਹੈਗਾ, ਅ, ਉੱਥੇ ਸਾਨੂੰ ਜੋ ਵੀ ਐਕਸ਼ਨ ਦਿੱਤਾ ਜਾਵੇਗਾ, ਅ, ਉਹਨੂੰ ਜ਼ਿਲ੍ਹਾ ਬਠਿੰਡਾ ਇਨਵੈਨ ਲਾਗੂ ਕੀਤਾ ਕਰੂਗਾ।
ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਵੀ ਸਿਰ ਤੇ ਆ, ਕੀ ਜਥੇਬੰਦੀ ਵੱਲੋਂ ਕੋਈ ਫੈਸਲਾ ਲਿਆ ਗਿਆ?
ਫੈਸਲਾ ਤਾਂ ਇਹੀ ਲਿਆ ਹੈਗਾ ਵੀ ਇਹਨਾਂ ਦੀ ਮੂੰਹ ਦੀ ਅਹ, ਚਟਾਉਣੀ ਹੈ ਇਹਨਾਂ ਨੂੰ। ਜਿਵੇਂ ਅਸੀਂ ਮਨਪ੍ਰੀਤ ਬਾਦਲ ਨੂੰ ਚਟਾਇਆ ਸੀਗਾ, ਧੂੜ ਚਟਾਈ ਹੈ ਮਿੱਟੀ, ਅ, ਉਵੇਂ ਇਹ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਵਿੱਚ ਮੁਲਾਜ਼ਮ ਵਰਗ ਦੀ ਸਾਡੀ ਅਹ, ਇਕੱਲੇ ਅਬਕਾਰੀ ਤੇ ਕਰ ਵਿਭਾਗ ਦੀ ਨਹੀਂ, ਪੀਐਸਐਮਯੂ ਦਾ ਜ਼ਿਲ੍ਹਾ ਜਨਰਲ ਸਕੱਤਰ ਹੋਣ ਦੇ ਨਾਤੇ ਵੀ ਮੈਂ ਅ, ਇਹਨਾਂ ਨੂੰ ਵਿਸ਼- ਅ, ਚੇਤਾਵਨੀ ਦਿੰਦਾ ਵੀ ਅਸੀਂ ਜਿਵੇਂ ਮਨਪ੍ਰੀਤ ਨਾਲ ਕੀਤਾ ਸੀ, ਉਵੇਂ ਇਹਨਾਂ ਨਾਲ ਵੀ ਅ, ਉਵੇਂ ਹੀ ਕਰਾਂਗੇ।